ਆਇਆ, ਤੁਸੀਂ ਲੋਕਾਂ ਨੂੰ ਭੌਂਦੂ ਬਣਾਈ ਜਾਂਦੇ।
ਉਹ ਭਾਜੀ, ਵੀਡੀਓ ਕਮਾਲ ਕਰੀ ਜਾਂਦੇ ਤੁਸੀਂ।
ਉਹ ਚਲੋ ਯਾਰ।
ਇੱਕ ਮਿੰਟ ਗੱਲ ਤੇ ਸੁਣੋ ਭਾਜੀ, 2 ਮਿੰਟ ਖੜੋ ਤੇ ਸਹੀ ਹੈ।
ਉਹ ਚੱਲ ਯਾਰ।
ਭਾਜੀ, ਤੁਸੀਂ ਇੰਨੀ ਦੂਰੋਂ ਆਏ ਹੋ ਮੇਰੇ ਭਰਾ, ਪਾਣੀ ਪੀਓ, ਠੰਡੇ ਹੋਵੋ।
ਲਓ ਜੀ, ਸ਼ੁਰੂਆਤ ਕਰਨ ਲੱਗੇ ਆ। ਵੀਡੀਓ ਦੇਖੀ ਮੈਂ ਯਾਰ, ਤੁਹਾਨੂੰ ਤੁਸੀਂ ਐਵੇਂ ਸਮਝਿਆ ਹੋਇਆ।
ਉਹ ਭਾਜੀ, ਤੁਸੀਂ ਮੈਨੂੰ ਵੀਡੀਓ ਦਿਖਾਓ ਭਾਜੀ ਯਾਰ।
ਤੁਸੀਂ ਸਾਨੂੰ ਬੇਵਕੂਫ ਬਣਾਈ ਜਾਂਦੇ ਆ।
ਨਹੀਂ ਯਾਰ, ਕੋਈ ਪੇਪਰ।
ਚੱਲ ਜਿਹੜੀ ਆਪਾਂ ਨਹੀਂ ਲੈਣੀ ਵੀਡੀਓ।
ਉਹ ਭਾਜੀ,
ਭੈਣ ਵੀਡੀਓ ਬੜੀ ਸਹੀ ਬਣੀ।
ਚਲੋ ਜੀ, ਸ਼ੁਰੂਆਤ ਕਰਨ ਲੱਗੇ ਆ। ਸੰਦੀਪ ਵਾਲੇ ਕਹਿੰਦੇ ਹੁਣ ਅਸੀਂ ਤੁਹਾਨੂੰ ਬੂਟ ਦਿਖਾਉਣੇ ਆ। ਕਰ ਦੋ ਭਾਈ ਬੂਟ।
ਹਲੋ ਭਾਜੀ, ਹਲੋ, ਚੈੱਕ ਕਰੀ ਜਾਓ ਭਾਜੀ।
ਲਿਆਓ ਜੀ। ਉਹ ਕੀ ਬਾਤ ਹੈ ਭਾਜੀ, ਇਹ ਵੀ 20% ਦੇ ਤੁਸੀਂ।
ਓਨਲੀ 20%। ਮੈਂ ਕਿਹਾ ਸਾਰਾ ਹੀ ਭਾਜੀ, ਸਾਰਾ ਹੀ ਕੰਮ ਹੀ, ਸਾਰਾ ਧੰਦਾ ਹੀ 20% ਦਾ ਕਰ ਦਿੱਤਾ ਆ।
ਕੀ ਬਾਤ ਹੈ।
ਉੱਤੋਂ ਚੈਲੰਜ ਵੀ ਆ, ਕੋਈ ਸਾਬਤ ਕਰ ਦੇ ਹਾਂ ਵੀ ਇਹ 699 ਚ 30% ਕਮਾ ਰਿਹਾ ਜਾਂ 25% ਕਮਾ ਰਿਹਾ ਵਾ, ਜਿੰਨਾ ਬੂਟ ਪਿਆ ਸਾਰਾ ਹੀ।
ਹਾਂ, ਸਿਰਫ 20%। ਪੱਕੀ ਗੱਲ?
ਨਹੀਂ, 20%
ਤੁਸੀਂ 20% ਦੇ ਆਪਣੇ ਕਮਾ ਰਹੇ ਹੋ, ਮਤਲਬ ਕਿ ਇੰਨਾ ਭਾਈ ਚੱਲਦਾ ਬੰਦੇ ਦਾ ਪਿਆ ਪਿਆ ਕਮਾਈ ਜਾਂਦੇ ਆ।
ਕਮਾ ਰਿਹਾ ਵਾ। ਕੁਛ ਵੀ ਨਹੀਂ ਬਣਦਾ, ਕੁਛ ਵੀ ਨਹੀਂ, 20% ਕੁਛ ਵੀ ਨਹੀਂ ਹੁੰਦਾ ਭਾਜੀ।
ਤੇ ਆ ਇਹਨਾਂ ਰੇਟ ਕੀ ਆ?
699 ਰੁਪਏ, 699 ਰੁਪਏ ਦੇ ਵਿੱਚ ਪਟਾਕੇ ਦਾ ਮੈਂ ਤੁਹਾਨੂੰ ਇਹ ਤਾਂ ਹਜੇ ਸ਼ੁਰਲੀ ਸੀ ਭਾਜੀ, ਪਟਾਕੇ ਤਾਂ ਪੈਣੇ ਆ।
ਇਹ 699 ਚ। ਆਹਾ, ਆਹ ਚੈੱਕ ਕਰ। ਚਲੋ ਬੂਟ ਜੀ, ਤੁਹਾਨੂੰ ਬੂਟ ਕੱਲਾ ਕੱਲਾ ਦਿਖਾ ਰਿਹਾ 699 ਚ।
ਹਾਂਜੀ, ਆ ਲਓ, ਇਹਦੇ ਵਿੱਚ ਦੋ ਕਲਰ ਆਏ ਆ।
ਅੱਛਾ, ਆਹ ਦੋਨੋਂ ਸੇਮ ਹੋ ਗਏ।
ਲਓ ਜੀ ਗਾਈ 10।
ਆਹਾ,
ਇਹ ਭਾਜੀ ਟਿਊਬ ਸੋਲ ਦੇ ਵਿੱਚ ਤਿਆਰ ਕਰਾਇਆ, ਆਪਣਾ ਖੁਦ ਦਾ ਮਾਲ ਆ।
ਕੀ ਬਾਤ।
ਨਾਲ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਇਹ ਜਿੰਨੇ ਮਾਡਲ ਆ ਸਾਡੇ ਖੁਦ ਦੇ ਤਿਆਰ ਹੁੰਦੇ ਆ ਭਾਜੀ, ਆਪਣੇ ਤਿਆਰ ਹੁੰਦੇ ਭਾਜੀ, ਆਪਣੀ ਮੈਨੂਫੈਕਚਰਿੰਗ ਆ।
ਹਾਂ, ਤੁਸੀਂ ਆਪ ਤਿਆਰ ਕਰਦੇ ਹੋ? ਅੱਛਾ, 699 ਭਾਈ, ਤੁਹਾਨੂੰ ਬਚਣਾ ਬੂਚਣਾ ਹੈਗਾ ਕਿ ਐਵੇਂ ਬਸ ਸੋਚਿਆ ਹੀ ਹੈ?
100 ਰੁਪਿਆ, 100 ਰੁਪਿਆ, 100 ਰੁਪਿਆ, ਬਹੁਤ ਆ, ਬਹੁਤ ਆ ਭਾਜੀ।
ਚਲੋ ਪਰ ਬੰਦੇ ਲਈ ਯਾਰ, ਬੰਦੇ ਲਈ ਪਲੀਜ਼ ਵੀਡੀਓ Share ਕਰ ਦਿਓ ਤੇ ਸਮਾਨ ਜ਼ਰੂਰ ਲੈ ਕੇ ਆਉਣਾ। ਬਾਈ ਕਹਿੰਦਾ ਅਸੀਂ ਸਿਰਫ 100 ਰੁਪਿਆ ਕਮਾਉਣੇ ਆ, ਮਤਲਬ ਕਿ ਖਰੀਦਦਾਰੀ ਉੱਪਰ 100 ਰੁਪਿਆ ਕਮਾਉਣਾ ਬਹੁਤ ਵੱਡੀ ਗੱਲ ਆ।
ਚੈੱਕ ਕਰੋ। ਹਾਂਜੀ,
ਬੰਦਾ ਕਿੱਥੋਂ ਜਾ ਕੇ ਸਮਾਨ ਲੈ ਕੇ ਆਉਂਦਾ, ਫਿਰ ਕਿੰਨੀ ਸਭ ਕੁਝ।
ਬਹੁਤ। ਹਾਂ, ਫਿਰ ਕਹਿਣ ਨੂੰ ਨਹੀਂਗਾ, ਹੈ ਵੀ 100 ਰੁਪਿਆ ਆ।
ਹਾਂ ਹਾਂ,
ਤੇ ਮੇਰੇ ਭਰਾ ਲੈਣ ਆਏ ਹੁੰਦੇ ਇੱਕ ਤੇ ਲੈ ਕੇ ਜਾਂਦੇ ਆ ਚਾਰ।
ਇਹ ਦੇਖੋ, ਇਹ ਪਿਆਰ ਵੀ ਆ ਤੁਹਾਡਾ ਸਾਰਿਆਂ ਦਾ, ਜਿੰਨੇ ਲੋਕ ਨਾਲ ਦੇਖ ਰਹੇ ਨੇ।
ਹਾਂਜੀ, ਕਿਉਂਕਿ ਉਦਾਂ ਇੱਕ ਤੋਂ ਮੈਂ 400 ਬਚਾਉਣਾ ਸੀ, ਮੈਨੂੰ ਹੁਣ ਚਾਰਾਂ ਚੋਂ ਮੇਰਾ ਮਾਰਜਨ ਉੱਥੇ ਹੀ ਆ ਭਾਜੀ, ਕਿਉਂਕਿ ਵੱਧ ਵੇਚ ਲਈਦਾ ਉਨਾ ਹੀ ਭਾਜੀ।
ਹਾਂ, ਚਲੋ ਬਹੁਤ ਵਧੀਆ ਗੱਲ ਆ ਭਾਈ।
ਸੌਦਾ ਬਹੁਤ ਆ ਭਾਜੀ, ਸੌਦਾ
ਦੇਖੋ, ਜਿੱਥੇ ਅਸੀਂ ਲੋਕ ਇਹ ਸੋਚ ਰਹੇ ਨੇ ਕਿ Branded Shoes ਲੈਣ ਜਾਣੇ ਆ, ਸ਼ੋਰੂਮ 'ਚ ਜਾਈਏ ਅਸੀਂ, ਬਾਅਦ 'ਚ ਦੇਖ ਕੇ ਵਾਪਸ ਆਏ ਨੇ। ਸੋ ਤੁਸੀਂ Branded Shoes ਲੈਣੇ ਆ, ਰੇਟ ਤੁਹਾਨੂੰ ਕੀ ਦੇਖ ਲਿਆ ਕਿ 699 ਚ ਬਾਈ ਕਿੰਨਾ ਮੈਂ ਦੇ ਰਿਹਾ ਬਾਈ? 600 699 ਦੇ ਵਿੱਚ ਆਹ ਦੇਖੋ।
99 ਭਾਜੀ। ਆਹ ਮਾਡਲ ਆਉਂਦਾ ਇੱਕ, ਸਾਰੇ ਮੇਰੇ ਭਰਾਵਾਂ ਨੂੰ ਪਤਾ, ਇਹਦਾ ਨਾਮ ਲੈਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਇਹਦੇ ਵਿੱਚ ਚਾਰ ਕਲਰ ਆ ਮੇਰੇ ਕੋਲ।
ਕੀ ਬਾਤ ਹੈ। ਆਹਾ ਆਹਾ, ਕੀ ਬਾਤ ਹੈ।
ਚੌਥਾ ਫੜੋ ਅੱਗੇ, ਆ ਚੌਥਾ ਵੀ ਫੜੋ ਅੱਗੇ। ਇਹ 'ਚ ਚਾਰ ਕਲਰ ਆ, ਇਹਨੂੰ ਘੁਮਾ ਕੇ ਦਿਖਾਓ ਮੇਰੇ ਭਰਾਵਾਂ ਨੂੰ, ਫੇਰ ਪਤਾ ਲੱਗਣਾ ਚਾਰ ਕਲਰ ਆ।
ਆਹ ਦੇਖ ਲਓ,
ਤੇ 699 ਰੁਪਏ ਦੇ ਵਿੱਚ ਓਵਰ ਕੌਨਫੀਡੈਂਸ ਆ ਮੈਨੂੰ ਇਸ ਮਾਲ ਤੇ, ਤੇ ਗਰੰਟੀ ਮਾਲ ਦੀ ਫੁੱਲ ਆ।
ਕੀ ਬਾਤ ਹੈ। ਕੀ ਪਰ
ਇਹ ਨਹੀਂ ਕੋਈ ਕਹਦੇ ਕਿ ਲੋ ਕੁਆਲਿਟੀ ਆ।
ਬਹੁਤ ਪਿਆਰੇ ਪਿਆਰੇ ਸ਼ੂਜ਼ ਆ ਭਾਈ ਇਹ।
ਹਾਂਜੀ, ਲੋ ਕੁਆਲਿਟੀ ਦੇ ਵਿੱਚ ਵੀ ਮਾਲ ਰੱਖਿਆ ਮੇਰਾ ਭਰਾ, ਕੋਈ ਹਲਕਾ ਬੰਦਾ ਵੀ ਆ ਜਾਂਦਾ ਆ। ਆ ਲਓ, ਸਿਰਫ 399 ਰੁਪਏ ਦੇ ਵਿੱਚ ਬੂਟ ਆ ਭਾਜੀ।
ਆਹਾ, 399 ਚ ਬੂਟ।
ਹਾਂਜੀ, 399 ਰੁਪਏ ਦੇ ਵਿੱਚ ਬੂਟ ਆ। ਤੇ ਹੁਣ ਇਸ ਬੂਟ ਦੀ ਇਹਦੇ ਵਿੱਚ ਬਹੁਤ ਮਾਲ ਪਿਆ ਮੇਰੇ ਕੋਲ ਥੱਲੇ ਪਿਆ ਵਾ।
ਪਰ ਇਹ ਤੁਸੀਂ ਕਿੱਦਾਂ ਮਤਲਬ ਭਾਈ, ਮਤਲਬ ਸ਼ੂਜ਼ ਤੋਂ ਵਧੀਆ ਨੇ।
ਇਹ ਠੀਕ ਆ ਭਾਜੀ, ਮਤਲਬ ਪ੍ਰਾਈਸ ਦੇ ਅਕੋਰਡਿੰਗ ਇਹ ਠੀਕ ਆ, ਪਰ ਉਹ ਬਹੁਤ ਜ਼ਿਆਦਾ ਘੈਂਟ ਮਾਲ ਆ।
ਆਹ ਦੇਖੋ ਜੀ, ਇਹ 300 ਕਿੰਨੇ ਦੇ?
ਇਹ 399 ਰੁਪਏ ਦੇ ਵਿੱਚ ਇਹ ਬਹੁਤ ਜ਼ਿਆਦਾ ਘੈਂਟ ਮਾਲ ਆ ਭਾਜੀ।
399 ਦੇ ਵਿੱਚ। ਆਹ ਬਾਈ ਉਹਨਾਂ ਨੇ ਕਿਹਾ ਸਾਨੂੰ 699, 699, ਆ ਵੀ 699।
ਹਾਂਜੀ,
ਆ ਤੁਸੀਂ ਮਤਲਬ ਇਹ ਜਿਹੜੇ Branded Shoes ਤੁਹਾਨੂੰ ਮਤਲਬ ਕਿ ਬਾਜ਼ਾਰਾਂ ਦੇ ਵਿੱਚ ਤੁਸੀਂ ਨਾਰਮਲ ਵੀ ਲੈਣ ਜਾਓਗੇ, ਤੁਹਾਨੂੰ I think 1000 ਤੋਂ ਉੱਪਰ ਉੱਪਰ ਦੇ ਨਾ ਸ਼ੂਜ਼ ਦੇ ਰੇਟ ਤਾਂ ਹੋਣਗੇ, 1000 ਤੋਂ ਘੱਟ ਦਾ ਕੀ ਤੁਹਾਨੂੰ ਮਿਲਦਾ ਬਾਜ਼ਾਰ ਦੇ ਵਿੱਚ ਭਾਈ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਆ ਲਓ, ਦੋ ਕਲਰ ਇਹਦੇ ਵਿੱਚ ਦਊਂਗਾ ਤੁਹਾਨੂੰ ਮੈਂ।
ਆਹ ਕੀ ਬਾਤ ਹੈ, ਹਾਈਲਾਈਟਰ ਖੇਡ ਲਾ।
ਬਹੁਤ ਸੋਹਣਾ ਬੂਟ ਆ ਭਾਜੀ।
ਇੱਧਰ ਚੈੱਕ ਕਰੋ ਭਾਜੀ ਪੀਸ, ਆ ਪੀਸ ਪੂਰਾ ਘੁਮਾਉਣਾ ਤੁਹਾਨੂੰ ਆ ਦੇਖੋ ਭਾਈ, ਇਹਦਾ ਕੀ ਪ੍ਰਾਈਸ ਆ?
ਹਾਂਜੀ ਭਾਜੀ, ਆ ਤੁਸੀਂ, ਹਾਂਜੀ, 699।
ਅੱਛਾ, ਇਹ ਵੀ 699।
ਆ ਤੁਸੀਂ ਕਹੋਗੇ ਕਿ ਹੋਊਗੀ 1200 1500 ਦੀ, ਇਹ ਵੀ 699।
ਕੀ ਬਾਤ ਹੈ ਭਾਈ, ਆ ਵੀ ਦੇਖੋ Branded Shoes ਆ।
ਭਾਜੀ, ਮਾਲ ਬਹੁਤ ਜ਼ਿਆਦਾ ਘੈਂਟ ਆ, ਟੌਪ ਕਲਾਸੀਕਲ, ਪੂਰੀ ਪੇਸਟਿੰਗ ਦੀ ਗਾਰੰਟੀ ਆ।
ਹਾਂ,
ਐਵੇਂ ਕਹਿਣ ਨੂੰ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੁੰਦਾ ਭਾਜੀ।
ਇਹ ਵੀ 699 ਭਾਈ, ਇਹ ਵੀ 699 ਭਾਈ।
699 ਮੇਰੀ ਜਾਨ।
ਯਾਰ ਦੇਖੋ, ਤੁਸੀਂ ਸ਼ੂਜ਼ ਦੀ ਟੌਰ ਚੈੱਕ ਕਰੋ ਕਿੰਨੀ ਹੈ, ਮਤਲਬ ਕਿ ਪਾਉਂਗੇ ਤੁਸੀਂ ਕਿਸੇ ਨੂੰ, ਤੁਹਾਨੂੰ ਕੋਈ ਝੁਠਲਾ ਨਹੀਂ ਸਕਦਾ ਮੈਂ ਕਹਿੰਦਾ।
ਹਾਂ, ਆ ਫੜੋ, ਤੁਸੀਂ ਤਾਂ ਦੇਖਿਆ ਹੀ ਕੁਛ ਨਹੀਂ ਜੇ, ਆ ਚੈੱਕ ਕਰਾਓ।
ਉਹ ਕੀ ਬਾਤ ਹੈ, ਇੱਧਰ ਚੈੱਕ ਕਰੋ ਜੀ, ਆਹ ਲਓ
ਆ ਲਓ ਏਅਰਪੋਰਟ, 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 ਕੰਨਾਂ ਨੂੰ ਲਾਉਣ ਵਾਲਾ ਏਅਰਪੋਰਟ ਚੈੱਕ ਕਰੋ ਇਧਰ, ਵਾਈਟ ਬੁਲਬੁਲ, ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ ਭਾਜੀ ਪੂਰਾ।
ਚਿੱਟਾ ਚਿੱਟਾ ਕਬੂਤਰ, ਇੱਧਰ ਚੈੱਕ ਕਰੋ, ਕੀ ਬਾਤ, ਕੀ ਬਾਤ ਹੈ, ਕੀ ਬਾਤ ਹੈ ਭਾਈ।
ਆ ਲਓ, ਦੇਖੋ ਇੱਧਰ, ਹਜੇ ਤਾਂ ਦੇਖਿਓ।
ਇਹ ਵੀ 699।
699, ਜ਼ਿਆਦਾ ਤਾਂ ਲੈਣੇ ਹੀ ਨਹੀਂ ਨਾ।
ਆਹਾ ਆਹ
699। ਜਿਹੜਾ ਵੀ ਮੇਰੇ ਭਰਾਵਾਂ ਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਮਾਰੋ, ਨੰਬਰ ਚੱਲਣ ਦੇ, ਦਵਾ ਦਾ ਆਰਡਰ ਦਓ, ਨਾਲ ਦੀ ਨਾਲ ਹੀ ਆਰਡਰ ਦਿੰਦੇ ਜਾਓ ਮੇਰੇ ਭਰਾ।
ਸੋ 699 ਵਿੱਚ ਤੁਹਾਨੂੰ ਸਾਰੇ ਬੂਟ ਮਿਲਦੇ ਆ। ਤੁਹਾਨੂੰ ਬਾਈ ਨੇ ਕਿਹਾ ਕਿ ਅਸੀਂ ਸਿਰਫ ਬਹੁਤ ਘੱਟ ਮਾਰਜਨ ਦੇ ਜਿਹੜੇ ਤੁਹਾਨੂੰ ਵੇਚ ਰਹੇ ਆ।
ਹਾਂਜੀ, black AirPod, black AirPods, black AirPods।
ਇਹਦੇ ਚੈੱਕ ਕਰੋ ਬੂਟ, ਆਹ ਲਓ, ਪੂਰਾ ਲਾਈਟ ਦੇ ਵਿੱਚ ਆ, ਪੂਰੇ ਐਨ ਸਟਰੋਂਗ ਸ਼ੂਜ਼ ਨੇ, ਐਵੇਂ ਕੋਈ ਹਲਕੇ ਵਲਕੇ ਬੂਟ ਨਹੀਂ ਹੈਗਾ।
ਹਾਂਜੀ,
ਮੈਂ ਇੱਕ ਮਿੰਟ ਦਿਖਾ ਵੀ ਖੋਲ ਕੇ, ਆ ਦੇਖੋ, ਪ੍ਰੋਪਰ ਐਨ ਵਧੀਆ ਸ਼ੂਜ਼ ਆ, ਕੋਈ ਰੋਲਾ ਨਹੀਂ, ਕੋਈ ਰੱਪਾ ਨਹੀਂ ਤੁਹਾਨੂੰ ਮਤਲਬ ਬਾਜ਼ਾਰਾਂ ਦੇ ਵਿੱਚੋਂ।
ਆ ਇੱਕ ਆ ਟੂਬ ਸੋਲ ਦੇ ਵਿੱਚ ਤਿਆਰ ਕਰਾਇਆ ਸੀ, ਬਹੁਤ ਹੀ ਪਿਆਰਾ ਬੂਟ ਆ, ਗਾਈਟਨ ਦੇ ਵਿੱਚ, ਰੈਂਬੋ ਕਲਰ, ਰੈਂਬੋ ਰੈਂਬੋ, ਕੁੜੀਆਂ ਨੇ ਨਾਮ ਮੇਰਾ ਰੱਖਿਆ ਰੈਂਬੋ ਰੈਂਬੋ।
ਠੀਕ ਹੈ, ਕੀ ਬਾਤ ਹੈ, ਚੈੱਕ ਕਰੋ। ਮਤਲਬ ਕਿ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1000 ਤੋਂ ਘੱਟ ਤੁਹਾਨੂੰ ਕੀ ਮਿਲਣਾ ਯਾਰ ਬਾਜ਼ਾਰ ਦੇ ਵਿੱਚੋਂ?
ਉਹ ਮਿਲਣਾ ਹੀ ਨਹੀਂ, ਸੌਦਾ ਨਹੀਂ ਮਿਲਣਾ, ਸੌਦਾ ਹੀ ਨਹੀਂ ਮਿਲਣਾ ਭਾਜੀ, ਰੇਟ ਦੀ ਤਾਂ ਗੱਲ ਹੀ ਦੂਰ ਦੀ ਆ।
ਸੋ ਸਕਰੀਨਸ਼ਾਟ ਮਾਰੀ ਚੱਲੋ, ਬਾਈ ਉਹਨਾਂ ਨੂੰ WhatsApp ਕਰ ਦਿਓ, ਫੋਨ ਨੰਬਰ ਦਿੱਤਾ ਹੋਇਆ, ਐਡਰੈਸ ਵੀ ਦਿੱਤਾ ਹੋਇਆ। ਹਾਲੇ ਬਹੁਤ ਲੋਕ ਜਾਣਦੇ ਨੇ, ਲੇਕਿਨ ਜਿਹੜੇ ਹਾਲ ਤੱਕ ਨਹੀਂ ਪਹੁੰਚੇ, ਤੁਹਾਨੂੰ ਦੱਸ ਦਈਏ, ਸਕਰੀਨਸ਼ਾਟ ਮਾਰ ਕੇ ਤੇ ਇੱਥੇ ਵੀਡੀਓ ਨੂੰ ਪਹਿਲਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿੰਨੇ ਲੋਕ ਸ਼ੇਅਰ ਕਰਨਗੇ ਉਹਨਾਂ ਨੂੰ ਤੋਹਫੇ ਦੇਣੇ ਆ ਭਾਈ, ਦੇਣਾ ਉਹਨਾਂ ਨੂੰ ਕੁਛ।
ਭਾਜੀ, ਤੋਹਫੇ ਦੇਣੇ ਆ, ਪਲੱਸ ਅਗਰ ਤੁਸੀਂ ਕੋਈ ਵੀ ਮੇਰੇ ਕੋਲੋਂ 699 ਵਾਲਾ ਬੂਟ ਬਾਏ ਕਰਦੇ ਹੋ, ਪਲੱਸ ਨਾਲ ਗਿਫਟ ਦੇਣਾ ਜ਼ਰੂਰ ਮੈਂ।
ਹੂੰ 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 ਬੂਟ ਸ਼ੂਜ਼ ਦੇ ਨਾਲ ਵੀ ਗਿਫਟ।
ਬੂਟ ਦੇ ਨਾਲ ਗਿਫਟ ਦੇਣਾ ਹੀ ਦੇਣਾ, ਜੋ ਮਰਜ਼ੀ ਹੋ ਜੇ। ਸ਼ੇਅਰਿੰਗ ਵਾਲਿਆਂ ਦਾ ਅੱਡ ਮੈਟਰ, ਉਹ ਤੁਹਾਨੂੰ ਦੇਣਾ ਹੀ ਦੇਣਾ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਆ। ਔਰ ਜਿਹੜੇ ਮੇਰੇ ਭਰਾ ਸ਼ਾਪ ਤੇ ਵਿਜ਼ਿਟ ਕਰਨਗੇ ਜਾਂ ਆਨਲਾਈਨ ਆਰਡਰ ਵੀ ਕਰਨਗੇ ਜਿਹੜੇ ਮੇਰੇ ਭਰਾ, ਉਹ ਵੀ ਉਹਨਾਂ ਦੇ ਘਰੇ ਵੀ ਗਿਫਟ ਨਾਲ ਪਹੁੰਚਾਵਾਂਗੇ ਅਸੀਂ।
ਹਾਂ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਹ ਸ਼ੂਜ਼ ਜਦੋਂ ਖਰੀਦਣ ਆਉਂਦੇ ਆ, ਸਿਰਫ 699 ਰੁਪਏ ਦਾ ਸ਼ੂਜ਼ ਆ, ਉਹਦੇ ਨਾਲ ਵੀ ਤੁਹਾਨੂੰ ਤੋਹਫਾ ਮਿਲੇਗਾ ਵੱਖਰਾ ਅਲੱਗ ਤੋਂ।
ਭਾਜੀ, ਸਾਡੇ ਕੋਲ COD ਦਾ ਪੂਰਾ ਪ੍ਰਬੰਧ ਆ, ਐਡਵਾਂਸ ਪੇਮੈਂਟ ਵੀ ਪਾ ਸਕਦੇ ਹੋ। ਸਾਡੀ ਵੈਬਸਾਈਟ ਵੀ ਹੈਗੀ ਆ gadgethub.in, ਤੇ ਆਪਣੇ ਇੰਸਟਾਗ੍ਰਾਮ ਤੇ ਤੁਸੀਂ ਮੈਂਸ਼ਨ ਕਰ ਦੇਣੀ ਆ।
ਠੀਕ ਹੈ।
ਮੇਰਾ ਕਿ COD ਦਾ ਪੂਰਾ ਪ੍ਰਬੰਧ ਆ, ਤੁਹਾਡੇ ਹੱਥ ਸੌਦਾ ਜਾਊਗਾ, ਫਿਰ ਤੁਸੀਂ ਪੈਸੇ ਦਿਓ।
ਮਤਲਬ
ਜਿਨ੍ਹਾਂ ਨੂੰ ਨਹੀਂ ਵਿਸ਼ਵਾਸ, ਜਿਹੜੇ ਸਾਡੇ ਓਲਡ ਕਸਟਮਰ ਆ, ਉਹ ਸਾਨੂੰ ਇੱਕ ਵਾਰ ਨਹੀਂ, 10 10 15 15 ਵਾਰ ਆਰਡਰ ਦੇ ਚੁੱਕੇ ਆ। ਉਹਨਾਂ ਦਾ ਸਾਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਸਾਨੂੰ ਆਰਡਰ ਆ ਜਾਂਦਾ ਆ।
ਹਾਂ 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 ਜਦੋਂ ਆ ਜਾਂਦਾ।
ਰੂਟੀਨ ਬਣ ਗਿਆ ਉਹਨਾਂ ਦਾ, ਉਹਨਾਂ ਨੂੰ ਪਤਾ ਵਿਸ਼ਵਾਸ ਵਾਲਾ ਪੇਜ ਆ।
ਇੱਧਰ ਇੱਧਰ ਦਿਖਾ ਦਿਓ ਬਾਈ ਦੇ। ਪਹਿਲਾਂ ਕਹਿ ਲਓ ਕਿ ਆਪਣੇ ਫੋਨਾਂ ਵਾਲੀ ਦੁਕਾਨ ਦੇ ਵਿੱਚ ਸੀਗਾ, ਲੇਕਿਨ ਹੁਣ ਬਾਈ ਨੇ ਆਹ ਵੱਖਰਾ ਗੋਡਾਊਨ ਸਾਈਡ ਦਿੱਤਾ। ਬਾਈ ਕਹਿੰਦਾ ਆਪਾਂ ਸ਼ੋਰੂਮ ਵੀ ਵੱਡਾ ਤਿਆਰ ਕਰ ਰਹੇ ਆ, ਪਰ ਨੋ ਡਾਊਟ ਤੁਹਾਨੂੰ ਪਿਆਰ ਇੰਨਾ ਆ ਰਿਹਾ ਭਾਜੀ, ਸ਼ੋਰੂਮ ਵੀ ਥੋੜਾ ਬਣ ਗਿਆ ਬੜੇ ਜਲਦੀ।
ਹਾਂ, ਇੱਕ ਮੇਰਾ ਭਰਾ ਕਮੈਂਟ ਕਰਦਾ ਸੀਗਾ, ਕਹਿੰਦਾ ਉਹ ਕੀ ਹੁੰਦਾ, ਜਿਹਨੂੰ ਕਹਿੰਦੇ ਆ ਹਾਂ, ਕੀ ਹੁੰਦਾ ਅੱਜ ਕੱਲ?
ਕੰਧ ਤੇ। ਸਲਾਬ।
ਨਹੀਂ, ਅੱਜ ਕੱਲ ਕੀ ਚੱਲਿਆ ਉਹ ਲਾਉਣ ਵਾਲਾ?
ਉਹ ਵਾਲਪੇਪਰ।
ਕਹਿੰਦਾ ਉਹ ਲਾ ਲਾ। ਮੈਂ ਕਿਹਾ ਮੈਂ 100 ਰੁਪਏ ਰੱਖ ਕੇ ਬੂਟ ਵੇਚਣ ਦਿਆਂ, ਪਹਿਲਾਂ ਮੈਂ 5000 10,000 ਇੱਥੇ ਲਾਵਾਂ, ਫਿਰ 5000 ਦਾ ਮਤਲਬ ਮੈਂ 50 ਬੂਟ ਵੇਚੂੰਗਾ ਨਾ, ਫਿਰ ਜਾ ਕੇ ਮੇਰਾ ਉਹ ਖਰਚਾ ਨਿਕਲੂਗਾ।
ਅੱਛਾ, ਹਾਂ ਹਾਂ, ਫੇਰ ਜਾ ਕੇ
ਇਹ ਸਿਰਫ ਇੱਕ ਗਡਾਊਨ ਤੌਰ ਤੇ ਆਪਾਂ ਤਿਆਰ ਕਰਾਇਆ ਵਾ, ਇਹਦੇ ਵਿੱਚ ਸੌਦਾ ਬਹੁਤ ਆ।
ਹੂੰ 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 ਨਹੀਂ, ਪਿੱਛੇ ਆਹ ਦੇਖੋ, ਆਹ ਮਾਲ ਵੱਖਰਾ ਪਿਆ, ਬਾਹਰ ਬੋਰੇ ਬਾਈ ਦੇ ਵੱਖਰੇ ਪਏ ਹੋਏ ਜਿਹੜੇ ਰੱਖੇ ਹੋਏ ਹਲੇ।
ਸੌਦਾ ਸਾਡੇ ਕੋਲ ਕਹਿੰਦੇ ਨਾ ਮੇਨ ਸੌਦਾ ਹੋਣਾ ਚਾਹੀਦਾ ਤੁਹਾਡੇ ਕੋਲ, ਸੌਦਾ ਹੋਣਾ ਚਾਹੀਦਾ, ਮਤਲਬ ਕੋਠੀ 'ਚ ਦਾਣੇ ਹੋਣੇ ਚਾਹੀਦੇ ਆ।
ਹਾਂ, ਆ ਇੱਧਰ ਦੇਖੋ, ਮਤਲਬ ਕਿ ਇੰਨਾ ਦਾ ਭੰਡਾਰ ਪਿਆ ਸਾਰੇ ਸਾਰੇ। ਤੁਸੀਂ ਆਹ Branded Shoes ਆ ਯਾਰ, ਦੇਖੋ ਤੁਸੀਂ, ਤੁਹਾਨੂੰ ਮਤਲਬ ਕਿ ਕੰਪਨੀਆਂ ਵਾਲੇ ਬੂਟ ਜਿਹੜੇ ਆ ਤੁਹਾਨੂੰ ਸਿਰਫ 699 ਚ। ਇਹੀ ਬਹੁਤ ਵੱਡੀ ਗੱਲ ਹੈ ਕਿ ਬਾਈ ਹੁਣੇ ਬੜਾ ਘੱਟ ਮਾਰਜਨ ਤੁਹਾਨੂੰ ਵੇਚ ਰਹੇ ਨੇ, ਸਾਡੇ ਫਾਇਦੇ ਵੀ ਹੋ ਰਹੇ ਨੇ। ਸੋ ਤੁਸੀਂ ਸਪੋਰਟ ਕਰੋ ਬਾਈ ਕੋ, ਜਿੰਨੇ ਜਾਣੇ ਲੋਕ ਆਸ-ਪਾਸ ਆ ਰਹੇ ਨੇ। ਬਾਕੀ ਪਿਆਰ ਬਾਈ ਦਾ ਵੀਡੀਓ ਤੁਸੀਂ ਦੇਖਦੇ ਆ, ਇੰਸਟਾਗ੍ਰਾਮ ਸਾਰੇ ਤੇ ਫੋਲੋ ਕੀਤਾ ਹੋਇਆ, ਤੇ ਉਸ ਦੇ ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੇ ਸ਼ੂਜ਼ ਹਰ ਕੋਈ ਖਰੀਦ ਸਕੇ। ਦੇਖੋ, ਸੋ Branded Shoes ਜਸਟ ਇਨ 699, ਨਾਲ ਉਹਦੇ ਤੋਹਫਾ ਵੱਖਰਾ ਦਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਗਾਈਡ 10 ਇਹ ਭਾਜੀ ਟਿਊਬ ਸੋਲ ਦੇ ਵਿੱਚ ਤਿਆਰ ਕਰਾਇਆ, ਆਪਣਾ ਖੁਦ ਦਾ ਮਾਲ ਆ।
ਆਹਾ, ਕੀ ਬਾਤ! ਇਧਰ ਹਾਂ,
ਨਾਲ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਇਹ ਜਿੰਨੇ ਮਾਡਲ ਆ ਸਾਡੇ ਖੁਦ ਦੇ ਤਿਆਰ ਹੁੰਦੇ ਆ ਭਾਜੀ, ਆਪਣੇ ਤਿਆਰ ਹੁੰਦੇ ਭਾਜੀ, ਆਪਣੀ ਮੈਨੂਫੈਕਚਰਿੰਗ ਆ।
ਤੁਸੀਂ ਆਪ ਤਿਆਰ ਕਰਦੇ ਹੋ? ਅਜੇ 699 ਭਾਈ, ਤੁਹਾਨੂੰ ਬਚਣਾ ਬੂਚਣਾ ਹੈਗਾ ਕਿ ਐਵੇਂ ਬਸ ਸੋਚਿਆ ਹੀ ਹੈ?
100 ਰੁਪਿਆ, 100 ਰੁਪਿਆ, 100 ਰੁਪਿਆ, ਬਹੁਤ ਆ, ਬਹੁਤ ਆ ਭਾਜੀ। ਮੈਂ
ਪਰ ਬੰਦੇ ਲਈ ਯਾਰ, ਬੰਦੇ ਲਈ ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਤੇ ਸਮਾਨ ਜ਼ਰੂਰ ਲੈ ਕੇ ਆਉਣਾ। ਬਾਈ ਕਹਿੰਦਾ ਅਸੀਂ ਸਿਰਫ 100 ਰੁਪਿਆ ਕਮਾਉਣੇ ਆ, ਮਤਲਬ ਕਿ ਖਰੀਦਦਾਰੀ ਉੱਪਰ 100 ਰੁਪਿਆ ਕਮਾਉਣਾ ਬਹੁਤ ਵੱਡੀ ਗੱਲ ਆ।
ਚੈੱਕ ਕਰੋ। ਹਾਂਜੀ,
ਬੰਦਾ ਕਿੱਥੋਂ ਜਾ ਕੇ ਸਮਾਨ ਲੈ ਕੇ ਆਉਂਦਾ, ਫਿਰ ਕਿੰਨੀ ਸਭ ਕੁਝ।
ਬਹੁਤ। ਹਾਂ, ਫਿਰ ਕਹਿਣ ਨੂੰ ਨਹੀਂਗਾ, ਹੈ ਵੀ 100 ਰੁਪਿਆ ਆ।
ਹਾਂ ਹਾਂ,
ਤੇ ਮੇਰੇ ਭਰਾ ਲੈਣ ਆਏ ਹੁੰਦੇ ਇੱਕ ਤੇ ਲੈ ਕੇ ਜਾਂਦੇ ਆ ਚਾਰ।
ਇਹ ਦੇਖੋ, ਇਹ ਪਿਆਰ ਵੀ ਆ ਤੁਹਾਡਾ ਸਾਰਿਆਂ ਦਾ, ਜਿੰਨੇ ਲੋਕ ਨਾਲ ਦੇਖ ਰਹੇ ਨੇ।
ਹਾਂਜੀ, ਕਿਉਂਕਿ ਉਦਾਂ ਇੱਕ ਤੋਂ ਮੈਂ 400 ਬਚਾਉਣਾ ਸੀ, ਮੈਨੂੰ ਹੁਣ ਚਾਰਾਂ ਚੋਂ ਮੇਰਾ ਮਾਰਜਨ ਉੱਥੇ ਹੀ ਆ ਭਾਜੀ, ਕਿਉਂਕਿ ਵੱਧ ਵੇਚ ਲਈਦਾ ਉਨਾ ਹੀ ਭਾਜੀ।
ਹਾਂ, ਚਲੋ ਬਹੁਤ ਵਧੀਆ ਗੱਲ ਆ ਭਾਈ।
ਸੌਦਾ ਬਹੁਤ ਆ ਭਾਜੀ, ਸੌਦਾ
ਦੇਖੋ, ਜਿੱਥੇ ਅਸੀਂ ਲੋਕ ਇਹ ਸੋਚ ਰਹੇ ਨੇ ਕਿ Branded Shoes ਲੈਣ ਜਾਣੇ ਆ, ਸ਼ੋਰੂਮ 'ਚ ਜਾਈਏ ਅਸੀਂ, ਬਾਅਦ ਚ ਦੇਖ ਕੇ ਵਾਪਸ ਆਏ ਨੇ। ਸੋ ਤੁਸੀਂ Branded Shoes ਲੈਣੇ ਆ, ਰੇਟ ਤੁਹਾਨੂੰ ਕੀ ਦੇਖ ਲਿਆ ਕਿ 699 ਚ ਬਾਈ ਕਿੰਨਾ ਮੈਂ ਦੇ ਰਿਹਾ ਬਾਈ? 600 699 ਦੇ ਵਿੱਚ ਆਹ ਦੇਖੋ।
99 ਭਾਜੀ। ਆਹ ਮਾਡਲ ਆਉਂਦਾ ਇੱਕ, ਸਾਰੇ ਮੇਰੇ ਭਰਾਵਾਂ ਨੂੰ ਪਤਾ, ਇਹਦਾ ਨਾਮ ਲੈਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਇਹਦੇ ਵਿੱਚ ਚਾਰ ਕਲਰ ਆ ਮੇਰੇ ਕੋਲ।
ਕੀ ਬਾਤ ਹੈ! ਆਹਾ ਆਹਾ, ਕੀ ਬਾਤ ਹੈ!
ਚੌਥਾ ਫੜੋ ਅੱਗੇ, ਆ ਚੌਥਾ ਵੀ ਫੜੋ ਅੱਗੇ। ਇਹ 'ਚ ਚਾਰ ਕਲਰ ਆ, ਇਹਨੂੰ ਘੁਮਾ ਕੇ ਦਿਖਾਓ ਮੇਰੇ ਭਰਾਵਾਂ ਨੂੰ, ਫੇਰ ਪਤਾ ਲੱਗਣਾ ਚਾਰ ਕਲਰ ਆ।
ਆਹ ਦੇਖ ਲਓ,
ਤੇ 699 ਰੁਪਏ ਦੇ ਵਿੱਚ ਓਵਰ ਕੌਨਫੀਡੈਂਸ ਆ ਮੈਨੂੰ ਇਸ ਮਾਲ ਤੇ, ਤੇ ਗਰੰਟੀ ਮਾਲ ਦੀ ਫੁੱਲ ਆ, ਇਹ ਨਹੀਂ ਕੋਈ ਕਹਦੇ ਕਿ ਲੋ ਕੁਆਲਿਟੀ ਆ।
ਕੀ ਬਾਤ ਹੈ! ਕਿਆ ਪਰ ਬਹੁਤ ਪਿਆਰੇ ਪਿਆਰੇ ਸ਼ੂਜ਼ ਆ ਭਾਈ ਇਹ।
ਹਾਂਜੀ, ਲੋ ਕੁਆਲਿਟੀ ਦੇ ਵਿੱਚ ਵੀ ਮਾਲ ਰੱਖਿਆ ਮੇਰਾ ਭਰਾ, ਕੋਈ ਹਲਕਾ ਬੰਦਾ ਵੀ ਆ ਜਾਂਦਾ ਆ। ਆ ਲਓ, ਸਿਰਫ 399 ਰੁਪਏ ਦੇ ਵਿੱਚ ਬੂਟ ਆ ਭਾਜੀ।
ਆਹਾ, 399 ਚ ਬੂਟ।
ਹਾਂਜੀ, 399 ਰੁਪਏ ਦੇ ਵਿੱਚ ਬੂਟ ਆ। ਤੇ ਹੁਣ ਇਸ ਬੂਟ ਦੀ ਇਹਦੇ ਵਿੱਚ ਬਹੁਤ ਮਾਲ ਪਿਆ ਮੇਰੇ ਕੋਲ ਥੱਲੇ ਪਿਆ ਵਾ।
ਪਰ ਇਹ ਤੁਸੀਂ ਕਿੱਦਾਂ ਮਤਲਬ ਭਾਈ, ਮਤਲਬ ਸ਼ੂਜ਼ ਤਾਂ ਵਧੀਆ ਨੇ।
ਇਹ ਠੀਕ ਆ ਭਾਜੀ, ਮਤਲਬ ਪ੍ਰਾਈਸ ਦੇ ਅਕੋਰਡਿੰਗ ਇਹ ਠੀਕ ਆ, ਪਰ ਉਹ ਬਹੁਤ ਜ਼ਿਆਦਾ ਘੈਂਟ ਮਾਲ ਆ।
ਆਹ ਦੇਖੋ ਜੀ, ਇਹ 300 ਕਿੰਨੇ ਦੇ?
ਇਹ 399 ਰੁਪਏ ਦੇ ਵਿੱਚ ਇਹ ਬਹੁਤ ਜ਼ਿਆਦਾ ਘੈਂਟ ਮਾਲ ਆ ਭਾਜੀ।
399 ਦੇ ਵਿੱਚ ਆਹ ਬਾਈ ਉਹਨਾਂ ਨੇ ਕਿਹਾ ਸਾਨੂੰ 699, 699, ਆ ਵੀ 699 ਆ।
ਹਾਂਜੀ,
ਤੁਸੀਂ ਮਤਲਬ ਇਹ ਜਿਹੜੇ Branded Shoes ਤੁਹਾਨੂੰ ਮਤਲਬ ਕਿ ਬਾਜ਼ਾਰਾਂ ਦੇ ਵਿੱਚ ਤੁਸੀਂ ਨਾਰਮਲ ਵੀ ਲੈਣ ਜਾਓਗੇ, ਤੁਹਾਨੂੰ I think 1000 ਤੋਂ ਉੱਪਰ ਉੱਪਰ ਦੇ ਨਾ ਸ਼ੂਜ਼ ਦੇ ਰੇਟ ਤਾਂ ਹੋਣਗੇ, 1000 ਤੋਂ ਘੱਟ ਦਾ ਕੀ ਤੁਹਾਨੂੰ ਮਿਲਦਾ ਬਾਜ਼ਾਰ ਦੇ ਵਿੱਚ ਭਾਈ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਆ ਲਓ, ਦੋ ਕਲਰ ਇਹਦੇ ਵਿੱਚ ਦਊਂਗਾ ਤੁਹਾਨੂੰ ਮੈਂ।
ਆਹ ਕੀ ਬਾਤ ਹੈ! ਹਾਈਲਾਈਟਰ ਖੇਡ ਲਾ।
ਬਹੁਤ ਸੋਹਣਾ ਬੂਟ ਆ ਭਾਜੀ।
ਇੱਧਰ ਚੈੱਕ ਕਰੋ ਭਾਜੀ ਪੀਸ, ਆ ਪੀਸ ਪੂਰਾ ਘੁਮਾਉਣਾ ਤੁਹਾਨੂੰ।
ਹਾਂਜੀ ਭਾਜੀ, ਆ ਤੁਸੀਂ, ਹਾਂਜੀ 699 ਆ।
ਆਹ ਦੇਖੋ ਭਾਈ, ਇਹਦਾ ਕੀ ਪ੍ਰਾਈਸ ਆ? ਅੱਛਾ, ਇਹ ਵੀ 699।
ਤੁਸੀਂ ਕਹੋਗੇ ਕਿ ਹੋਊਗੀ 1200 1500 ਦੀ, ਇਹ ਵੀ 699 ਭਾਜੀ।
ਕੀ ਬਾਤ ਹੈ ਭਾਈ! ਆ ਵੀ ਦੇਖੋ Branded Shoes ਆ।
ਮਾਲ ਬਹੁਤ ਜ਼ਿਆਦਾ ਘੈਂਟ ਆ, ਟੌਪ ਕਲਾਸੀਕਲ, ਪੂਰੀ ਪੇਸਟਿੰਗ ਦੀ ਗਾਰੰਟੀ ਆ।
ਆਹ
ਐਵੇਂ ਕਹਿਣ ਨੂੰ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੁੰਦਾ ਭਾਜੀ।
ਇਹ ਵੀ 699 ਭਾਈ? ਇਹ ਵੀ 699 ਭਾਈ।
699 ਮੇਰੀ ਜਾਨ।
ਯਾਰ ਦੇਖੋ, ਤੁਸੀਂ ਸ਼ੂਜ਼ ਦੀ ਟੌਰ ਚੈੱਕ ਕਰੋ ਕਿੰਨੀ ਹੈ, ਮਤਲਬ ਕਿ ਪਾਉਂਗੇ ਤੁਸੀਂ ਕਿਸੇ ਨੂੰ, ਤੁਹਾਨੂੰ ਕੋਈ ਝੁਠਲਾ ਨਹੀਂ ਸਕਦਾ ਮੈਂ ਕਹਿੰਦਾ।
ਹਾਂ, ਆ ਫੜੋ, ਤੁਸੀਂ ਤਾਂ ਦੇਖਿਆ ਹੀ ਕੁਛ ਨਹੀਂ ਜੇ, ਆ ਚੈੱਕ ਕਰਾਓ।
ਉਹ ਕੀ ਬਾਤ ਹੈ, ਇੱਧਰ ਚੈੱਕ ਕਰੋ ਜੀ।
ਆ ਲਓ ਏਅਰਪੋਰਟ, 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 ਕੰਨਾਂ ਨੂੰ ਲਾਉਣ ਵਾਲਾ ਏਅਰਪੋਰਟ ਚੈੱਕ ਕਰੋ ਇਧਰ, ਵਾਈਟ ਬੁਲਬੁਲ, ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ ਭਾਜੀ ਪੂਰਾ।
ਆਹ ਲਓ, ਚਿੱਟਾ ਚਿੱਟਾ ਕਬੂਤਰ, ਇੱਧਰ ਚੈੱਕ ਕਰੋ, ਕੀ ਬਾਤ ਕੀ ਬਾਤ ਹੈ, ਕੀ ਬਾਤ ਹੈ ਭਾਈ।
ਆ ਲਓ ਦੇਖੋ ਇੱਧਰ, ਹਜੇ ਤਾਂ ਦੇਖਿਆ।
ਇਹ ਵੀ 699।
699 ਜ਼ਿਆਦਾ ਤਾਂ ਲੈਣੇ ਹੀ ਨਹੀਂ ਨਾ।
ਆਹਾ, ਆਹ
699। ਜਿਹੜਾ ਵੀ ਮੇਰੇ ਭਰਾਵਾਂ ਨੂੰ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਮਾਰੋ, ਨੰਬਰ ਚੱਲਣ ਦੇ, ਦਵਾ ਦਾ ਆਰਡਰ ਦਿਓ, ਨਾਲ ਦੀ ਨਾਲ ਹੀ ਆਰਡਰ ਦਿੰਦੇ ਜਾਓ ਮੇਰੇ ਭਰਾ।
ਸੋ 699 ਵਿੱਚ ਤੁਹਾਨੂੰ ਸਾਰੇ ਬੂਟ ਮਿਲਦੇ ਨੇ। ਤੁਹਾਨੂੰ ਬਾਈ ਨੇ ਕਿਹਾ ਕਿ ਅਸੀਂ ਸਿਰਫ ਬਹੁਤ ਘੱਟ ਮਾਰਜਨ ਦੇ ਜਿਹੜੇ ਤੁਹਾਨੂੰ ਵੇਚ ਰਹੇ ਆ।
ਹਾਂਜੀ, ਬਲੈਕ ਏਅਰਪੋਰਟ, ਬਲੈਕ ਏਅਰਪੋਰਟਸ, ਬਲੈਕ ਏਅਰਪੋਰਟਸ।
ਇਹਦੇ ਚੈੱਕ ਕਰੋ ਬੂਟ, ਆਹ ਲਓ, ਪੂਰਾ ਲਾਈਟ ਦੇ ਵਿੱਚ ਆ, ਪੂਰੇ ਐਨ ਸਟਰੋਂਗ ਸ਼ੂਜ਼ ਨੇ, ਐਵੇਂ ਕੋਈ ਹਲਕੇ ਵਲਕੇ ਬੂਟ ਨਹੀਂ ਹੈਗੇ।
ਹਾਂਜੀ,
ਮੈਂ ਇੱਕ ਮਿੰਟ ਦਿਖਾ ਦਿੰਦਾ ਖੋਲ ਕੇ, ਆ ਦੇਖੋ, ਪ੍ਰੋਪਰ ਐਨ ਵਧੀਆ ਸ਼ੂਜ਼ ਆ, ਕੋਈ ਰੋਲਾ ਨਹੀਂ, ਕੋਈ ਰੱਪਾ ਨਹੀਂ ਤੁਹਾਨੂੰ ਮਤਲਬ ਬਾਜ਼ਾਰਾਂ ਦੇ ਵਿੱਚੋਂ।
ਆ ਇੱਕ ਆ ਟੂਬ ਸੋਲ ਦੇ ਵਿੱਚ ਤਿਆਰ ਕਰਾਇਆ ਸੀ, ਬਹੁਤ ਹੀ ਪਿਆਰਾ ਬੂਟ ਆ, ਗਾਈਡ 10 ਦੇ ਵਿੱਚ, ਰੈਂਬੋ ਕਲਰ, ਰੈਂਬੋ ਰੈਂਬੋ, ਕੁੜੀਆਂ ਨੇ ਨਾਮ ਮੇਰਾ ਰੱਖਿਆ ਰੈਂਬੋ ਰੈਂਬੋ।
ਠੀਕ ਹੈ, ਕੀ ਬਾਤ ਹੈ, ਚੈੱਕ ਕਰੋ। ਮਤਲਬ ਕਿ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1000 ਤੋਂ ਘੱਟ ਤੁਹਾਨੂੰ ਕੀ ਮਿਲਣਾ ਯਾਰ ਬਾਜ਼ਾਰ ਦੇ ਵਿੱਚੋਂ?
ਉਹ ਮਿਲਣਾ ਹੀ ਨਹੀਂ, ਸੌਦਾ ਨਹੀਂ ਮਿਲਣਾ, ਸੌਦਾ ਹੀ ਨਹੀਂ ਮਿਲਣਾ ਭਾਜੀ, ਰੇਟ ਦੀ ਤਾਂ ਗੱਲ ਹੀ ਦੂਰ ਦੀ ਆ।
ਸੋ ਸਕਰੀਨਸ਼ਾਟ ਮਾਰੀ ਚੱਲੋ, ਬਾਈ ਉਹਨਾਂ ਨੂੰ WhatsApp ਕਰ ਦਿਓ, ਫੋਨ ਨੰਬਰ ਦਿੱਤਾ ਹੋਇਆ, ਐਡਰੈਸ ਵੀ ਦਿੱਤਾ ਹੋਇਆ। ਹਾਲੇ ਬਹੁਤ ਲੋਕ ਜਾਣਦੇ ਨੇ, ਲੇਕਿਨ ਜਿਹੜੇ ਹਾਲ ਤੱਕ ਨਹੀਂ ਪਹੁੰਚੇ, ਤੁਹਾਨੂੰ ਦੱਸ ਦਈਏ, ਸਕਰੀਨਸ਼ਾਟ ਮਾਰ ਕੇ ਤੇ ਇੱਥੇ ਵੀਡੀਓ ਨੂੰ ਪਹਿਲਾਂ ਵੱਧ ਤੋਂ ਵੱਧ Share ਕਰ ਦਿਓ, ਕਿਉਂਕਿ ਜਿੰਨੇ ਲੋਕ Share ਕਰਨਗੇ ਉਹਨਾਂ ਨੂੰ ਤੋਹਫੇ ਦੇਣੇ ਆ ਭਾਈ, ਦੇਣਾ ਉਹਨਾਂ ਨੂੰ
ਭਾਜੀ ਤੋਹਫੇ ਦੇਣੇ ਆ, ਪਲੱਸ ਅਗਰ ਤੁਸੀਂ ਕੋਈ ਵੀ ਮੇਰੇ ਕੋਲੋਂ 699 ਵਾਲਾ ਬੂਟ ਬਾਏ ਕਰਦੇ ਹੋ, ਪਲੱਸ ਨਾਲ ਗਿਫਟ ਦੇਣਾ ਜ਼ਰੂਰ ਮੈਂ।
ਹੂੰ ਹੂੰ ਬੂਟ ਸ਼ੂਜ਼ ਦੇ ਨਾਲ ਵੀ ਗਿਫਟ।
ਬੂਟ ਦੇ ਨਾਲ ਗਿਫਟ ਦੇਣਾ ਹੀ ਦੇਣਾ, ਜੋ ਮਰਜ਼ੀ ਹੋ ਜੇ। ਸ਼ੇਅਰਿੰਗ ਵਾਲਿਆਂ ਦਾ ਅੱਡ ਮੈਟਰ, ਉਹ ਤੁਹਾਨੂੰ ਦੇਣਾ ਹੀ ਦੇਣਾ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਆ। ਔਰ ਜਿਹੜੇ ਮੇਰੇ ਭਰਾ ਸ਼ਾਪ ਤੇ ਵਿਜ਼ਿਟ ਕਰਨਗੇ ਜਾਂ ਆਨਲਾਈਨ ਆਰਡਰ ਵੀ ਕਰਨਗੇ ਜਿਹੜੇ ਮੇਰੇ ਭਰਾ, ਉਹ ਵੀ ਉਹਨਾਂ ਦੇ ਘਰੇ ਵੀ ਗਿਫਟ ਨਾਲ ਪਹੁੰਚਾਵਾਂਗੇ ਅਸੀਂ।
ਹਾਂ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ Share ਕਰਨਾ ਤੇ ਇਹ ਸ਼ੂਜ਼ ਜਦੋਂ ਖਰੀਦਣ ਆਉਂਦੇ ਆ, ਸਿਰਫ 699 ਰੁਪਏ ਦਾ ਸ਼ੂਜ਼ ਆ, ਉਹਦੇ ਨਾਲ ਵੀ ਤੁਹਾਨੂੰ ਤੋਹਫਾ ਮਿਲੇਗਾ ਵੱਖਰਾ ਅਲੱਗ ਤੋਂ।
ਭਾਜੀ ਸਾਡੇ ਕੋਲ COD ਦਾ ਪੂਰਾ ਪ੍ਰਬੰਧ ਆ, ਐਡਵਾਂਸ ਪੇਮੈਂਟ ਵੀ ਪਾ ਸਕਦੇ ਹੋ। ਸਾਡੀ ਵੈਬਸਾਈਟ ਵੀ ਹੈਗੀ ਆ gadgethub.in, ਤੇ ਆਪਣੇ ਇੰਸਟਾਗ੍ਰਾਮ ਤੇ ਤੁਸੀਂ ਮੈਂਸ਼ਨ ਕਰ ਦੇਣੀ ਆ।
ਠੀਕ ਹੈ।
ਮੇਰਾ ਕਿ COD ਦਾ ਪੂਰਾ ਪ੍ਰਬੰਧ ਆ, ਤੁਹਾਡੇ ਹੱਥ ਸੌਦਾ ਜਾਊਗਾ, ਫਿਰ ਤੁਸੀਂ ਪੈਸੇ ਦਿਓ।
ਮਤਲਬ
ਜਿਨ੍ਹਾਂ ਨੂੰ ਨਹੀਂ ਵਿਸ਼ਵਾਸ, ਜਿਹੜੇ ਸਾਡੇ ਓਲਡ ਕਸਟਮਰ ਆ, ਉਹ ਸਾਨੂੰ ਇੱਕ ਵਾਰ ਨਹੀਂ 10 10 15 15 ਵਾਰ ਆਰਡਰ ਦੇ ਚੁੱਕੇ ਆ। ਉਹਨਾਂ ਦਾ ਸਾਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਸਾਨੂੰ ਆਰਡਰ ਆ ਜਾਂਦਾ ਆ, ਰੂਟੀਨ ਬਣ ਗਿਆ ਉਹਨਾਂ ਦਾ, ਉਹਨਾਂ ਨੂੰ ਪਤਾ ਵਿਸ਼ਵਾਸ ਵਾਲਾ ਪੇਜ ਆ।
ਹਾਂ ਹਾਂ ਹਾਂ, ਜਦੋਂ ਆ ਜਾਂਦਾ। ਇੱਧਰ ਦਿਖਾ ਦਿਓ ਬਾਈ ਦੇ। ਪਹਿਲਾਂ ਕਹਿ ਲਓ ਕਿ ਆਪਣੀ ਫੋਨਾਂ ਵਾਲੀ ਦੁਕਾਨ ਦੇ ਵਿੱਚ ਸੀਗਾ, ਲੇਕਿਨ ਹੁਣ ਬਾਈ ਨੇ ਆਹ ਵੱਖਰਾ ਗੋਡਾਊਨ ਸਾਈਡ ਦਿੱਤਾ। ਬਾਈ ਕਹਿੰਦਾ ਆਪਾਂ ਸ਼ੋਰੂਮ ਵੀ ਵੱਡਾ ਤਿਆਰ ਕਰ ਰਹੇ ਆ, ਪਰ ਨੋ ਡਾਊਟ ਤੁਹਾਨੂੰ ਪਿਆਰ ਇੰਨਾ ਆ ਰਿਹਾ ਭਾਜੀ, ਸ਼ੋਰੂਮ ਵੀ ਹੁਣ ਬਣ ਗਿਆ ਬੜੇ ਜਲਦੀ।
ਹਾਂ, ਇੱਕ ਮੇਰਾ ਭਰਾ ਕਮੈਂਟ ਕਰਦਾ ਸੀਗਾ, ਕਹਿੰਦਾ ਉਹ ਕੀ ਹੁੰਦਾ ਜਿਹਨੂੰ ਕਹਿੰਦੇ ਆ ਹਾਂ ਕੀ ਹੁੰਦਾ ਅੱਜ ਕੱਲ, ਨਹੀਂ ਨਹੀਂ ਅੱਜ ਕੱਲ ਕੀ ਚੱਲਿਆ ਉਹ ਲਾਉਣ ਵਾਲਾ, ਕਹਿੰਦਾ ਉਹ ਲਾ ਲਾ।
ਕੰਧ ਤੇ ਸਲਾਬ, ਉਹ ਵਾਲਪੇਪਰ।
ਮੈਂ ਕਿਹਾ ਮੈਂ 100 ਰੁਪਈਆ ਰੱਖ ਕੇ ਬੂਟ ਵੇਚਣ ਦਿਆਂ, ਪਹਿਲਾਂ ਮੈਂ 5000 10,000 ਇੱਥੇ ਲਾਵਾਂ, ਫਿਰ 5000 ਦਾ ਮਤਲਬ ਮੈਂ 50 ਬੂਟ ਵੇਚੂੰਗਾ ਨਾ, ਫਿਰ ਜਾ ਕੇ ਮੇਰਾ ਉਹ ਖਰਚਾ ਨਿਕਲੂਗਾ।
ਅੱਛਾ, ਹਾਂ ਹਾਂ, ਫੇਰ ਜਾ ਕੇ
ਇਹ ਸਿਰਫ ਇੱਕ ਗਡਾਊਨ ਤੌਰ ਤੇ ਆਪਾਂ ਤਿਆਰ ਕਰਾਇਆ ਵਾ, ਇਹਦੇ ਵਿੱਚ ਸੌਦਾ ਬਹੁਤ ਆ।
ਹੂੰ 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 ਨਹੀਂ, ਪਿੱਛੇ ਆਹ ਦੇਖੋ, ਆਹ ਮਾਲ ਵੱਖਰਾ ਪਿਆ, ਬਾਹਰ ਬੋਰੇ ਬਾਈ ਦੇ ਵੱਖਰੇ ਪਏ ਹੋਏ ਜਿਹੜੇ ਰੱਖੇ ਹੋਏ ਹਲੇ।
ਸੌਦਾ ਸਾਡੇ ਕੋਲ ਕਹਿੰਦੇ ਨਾ ਮੇਨ ਸੌਦਾ ਹੋਣਾ ਚਾਹੀਦਾ, ਤੁਹਾਡੇ ਕੋਲ ਸੌਦਾ ਹੋਣਾ ਚਾਹੀਦਾ, ਮਤਲਬ ਕੋਠੀ 'ਚ ਦਾਣੇ ਹੋਣੇ ਚਾਹੀਦੇ ਆ।
ਹਾਂ, ਆ ਇੱਧਰ ਦੇਖੋ, ਮਤਲਬ ਕਿ ਇੰਨਾ ਦਾ ਭੰਡਾਰ ਪਿਆ ਸਾਰੇ ਸਾਰੇ। ਤੁਸੀਂ ਆਹ Branded Shoes ਆ ਯਾਰ, ਦੇਖੋ ਤੁਸੀਂ, ਤੁਹਾਨੂੰ ਮਤਲਬ ਕਿ ਕੰਪਨੀਆਂ ਵਾਲੇ ਬੂਟ ਜਿਹੜੇ ਆ ਤੁਹਾਨੂੰ ਸਿਰਫ 699 ਚ। ਇਹੀ ਬਹੁਤ ਵੱਡੀ ਗੱਲ ਹੈ ਕਿ ਬਾਈ ਹੁਣੇ ਬੜਾ ਘੱਟ ਮਾਰਜਨ ਤੁਹਾਨੂੰ ਵੇਚ ਰਹੇ ਨੇ, ਸਾਡੇ ਫਾਇਦੇ ਵੀ ਹੋ ਰਹੇ ਨੇ। ਸੋ ਤੁਸੀਂ ਸਪੋਰਟ ਕਰੋ ਬਾਈ ਕੋ, ਜਿੰਨੇ ਜਾਣੇ ਲੋਕ ਆਸ-ਪਾਸ ਆ ਰਹੇ ਨੇ। ਬਾਕੀ ਪਿਆਰ ਬਾਈ ਦਾ ਵੀਡੀਓ ਤੁਸੀਂ ਦੇਖਦੇ ਆ, ਇੰਸਟਾਗ੍ਰਾਮ ਸਾਰੇ ਤੇ ਫੋਲੋ ਕੀਤਾ ਹੋਇਆ, ਤੇ ਉਸ ਦੇ ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ Share ਕਰ ਦਿਓ ਤਾਂ ਕਿ ਇਹੋ ਜਿਹੇ ਸ਼ੂਜ਼ ਹਰ ਕੋਈ ਖਰੀਦ ਸਕੇ। ਦੇਖੋ, ਸੋ Branded Shoes just in 699, ਨਾਲ ਉਹਦੇ ਤੋਹਫਾ ਵੱਖਰਾ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ Share ਕਰ ਦਿਓ ਜੀ।